ਮਤਲਬ ਵੀ ਹ ਕਈ ਵਾਰ ਆਹ ਸਾਡੇ ਘਰਾਂ 'ਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਹੀ ਆਮ, ਜਦੋਂ ਕਿਸੇ ਦਾ ਵਿਆਹ ਹੋਇਆ ਹੋਵੇ ਅਤੇ ਉਹਦੇ ਜਵਾਕ ਨਾ ਹੋਵੇ ਦੋ ਤਿੰਨ ਸਾਲ, ਅਤੇ ਬੁੜੀਆਂ ਅਕਸਰ ਗੱਲਾਂ ਕਰਦੀਆਂ ਹੀ ਆ, ਚੁਗਲਾਂ ਕਰਦੀਆਂ ਹੀ ਆ ਵੀ ਉਹਦੇ ਬੱਚਾ ਨਹੀਂ ਹੋਇਆ ਹਜੇ, ਇੰਨਾ ਟਾਈਮ ਹੋ ਗਿਆ, ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ। ਉੱਥੇ ਇੱਕ ਕੁੜੀ ਸੀਗੀ ਜਿਹਦਾ ਨਾਮ ਸੀਗਾ ਅਮਨ ਕੌਰ ਅਤੇ ਉਹਦੇ ਘਰ ਵਾਲੇ ਦਾ ਨਾਮ ਸੀਗਾ ਜਸਵਿੰਦਰ ਸਿੰਘ। ਅਮਨ ਕੌਰ ਨੂੰ ਵਿਆਹ ਨੂੰ ਹੋਏ ਸੀਗੇ ਸਾਢੇ ਕੁ ਤਿੰਨ ਸਾਲ ਅਤੇ ਉਦੋਂ ਨੂੰ ਉਹਦੇ ਜਵਾਕ ਕੋਈ ਨਹੀਂ ਹੋਇਆ ਸੀ ਉਹਨਾਂ ਦੇ ਹਜੇ। ਅਤੇ ਉਹ ਬੁੜੀਆਂ ਨੂੰ ਕਹਿ ਕਹਿ ਕੇ ਤਾਨੇ ਮਿਹਣੇ ਬਹੁਤ ਮਾਰਦੀਆਂ ਸੀਗੀਆਂ ਅਮਨ ਨੂੰ ਵੀ ਤੇਰੇ ਹਜੇ ਬੱਚਾ ਹੀ ਨਹੀਂ ਹੋਇਆ, ਲੋਕਾਂ ਦੇ ਦੋ ਦੋ ਸਾਲ ਦੇ ਦੋ ਦੋ ਹੋ ਜਾਂਦੇ ਹੈਗੇ ਇੰਨੇ ਟਾਈਮ 'ਚ ਤਾਂ, ਵੀ ਤੇਰੇ ਹਜੇ ਬੱਚਾ ਨਹੀਂ, ਤੂੰ ਕਦੇ ਬਾਂਝ ਤਾਂ ਨਹੀਂ ਰਹਿ ਗਈ। ਅਤੇ ਇਹ ਗੱਲਾਂ ਸੁਣ ਕੇ, ਮਤਲਬ ਵੀ ਤ ਤਾਨੇ ਮਿਹਣੇ ਸੁਣ ਕੇ ਲੋਕਾਂ ਦੇ, ਉਹ ਅਮਨ ਜਿਹੜੀ ਸੀ ਕੁੜੀ ਰੋਣ ਲੱਗ ਜਾਂਦੀ ਸੀਗੀ ਅਤੇ ਉਹ ਆਪਦੇ ਘਰ ਵਾਲੇ ਜਸਵਿੰਦਰ ਸਿੰਘ ਨੂੰ ਦੱਸਦੀ ਸੀ, ਮੈਨੂੰ ਐਂ ਕਹਿੰਦੀਆਂ ਬੁੜੀਆਂ ਆਂਢ ਗੁਆਂਢ ਦੀਆਂ। ਅਤੇ ਉਹ ਸਮਝਾਉਂਦਾ ਸੀ, ਸਿਆਣਾ ਸੀ ਬੰਦਾ, ਸਮਝਾਉਂਦਾ ਸੀ ਵੀ ਕੋਈ ਨਹੀਂ, ਕਹਿ ਲੈਣ ਦੇ, ਵੀ ਉਹ ਤਾਂ ਰੱਬ ਨੇ ਦੇਣਾ ਜੋ ਕੁਛ ਦੇਣਾ ਆਪਾਂ ਨੂੰ। ਅਤੇ ਹੁਣ ਇਹ ਜਸਵਿੰਦਰ ਸਿੰਘ ਕੌਣ ਸੀਗਾ, ਅਮਨ ਸ ਅਮਨ ਕੌਰ ਕੌਣ ਸੀਗੀ ਅਤੇ ਕੀ ਹੁੰਦਾ ਇਹਨਾਂ ਨਾਲ ਅਤੇ ਕਿਵੇਂ ਕੋ ਤਾਨੇ ਮਿਹਣੇ ਮਾਰ ਮਾਰ ਕੇ ਕੁੜੀ ਜਿਹੜੀ ਅਮਨ ਨੂੰ ਗਲਤ ਰਾਹ ਪਾ ਦਿੰਦੀਆਂ ਬੁੜੀਆਂ। ਕਹਾਣੀ ਕਰਦੇ ਹਾਂ ਆਪਾਂ ਸ਼ੁਰੂ। ਜਸਵਿੰਦਰ ਸਿੰਘ ਮਲੇਰਕੋਟਲੇ ਦੇ ਪਿੰਡ ਦਾ ਜ ਜਨਮ ਹੋਇਆ ਸੀਗਾ ਜਸਵਿੰਦਰ ਸਿੰਘ ਦਾ। ਮਲੇਰਕੋਟਲੇ ਮੰਡੀ 'ਚ ਕੰਮ ਕਰਦਾ ਸੀਗਾ ਅਤੇ ਲੋਕਾਂ ਦੀ ਮਤਲਬ ਵੀ ਠੇਕੇ 'ਤੇ ਜ਼ਮੀਨ ਲੈ ਕੇ ਟਾਈਮ ਪਾਸ ਕਰਦਾ ਸੀਗਾ ਬੰਦਾ ਇਹ। ਬਹੁਤ ਸਾਊ ਬੰਦਾ ਸੀਗਾ ਜਸਵਿੰਦਰ ਸਿੰਘ। ਅਤੇ ਨਾ ਇਹਦੇ ਨਾਲ ਇੱਕ ਬੰਦਾ ਹੁੰਦਾ ਸੀਗਾ ਜਿਹਦਾ ਨਾਮ ਸੀਗਾ ਬਾਜ ਸਿੰਘ, ਅਤੇ ਉਹ ਇਹਦੇ ਨਾਲ ਉੱਥੇ ਕੰਮ ਕਰਦਾ ਸੀਗਾ ਅਤੇ ਕਾਫੀ ਗੂੜ੍ਹੀ ਦੋਸਤੀ ਸੀਗੀ ਇਹਨਾਂ ਦੋਵਾਂ ਦੀ, ਬਾਜ ਸਿੰਘ ਦੀ ਅਤੇ ਜਸਵਿੰਦਰ ਜਸਵਿੰਦਰ ਸਿੰਘ ਦੀ। ਅਤੇ ਹੁਣ ਟਾਈਮ ਆਉਂਦਾ ਸੀਗਾ ਵਿਆਹ ਜ ਵਿਆਹ ਦਾ ਜਸਵਿੰਦਰ ਸਿੰਘ ਦੇ। ਜਸਵਿੰਦਰ ਸਿੰਘ ਦੇ ਵਿਆਹ ਦਾ ਟਾਈਮ ਆ ਰਿਹਾ ਸੀਗਾ ਅਤੇ ਉਹਨੇ ਇਹ ਗੱਲ ਸੋਚੀ ਵੀ ਹੁਣ ਮੇਰਾ ਵਿਆਹ ਹੋਊਗਾ ਅਤੇ ਘਰੇ ਔਰਤ ਆਊਗੀ, ਅਤੇ ਤਾਂ ਕਰਕੇ ਜਿਹੜੀ ਮੈਂ ਆਪਦੀ ਯਾਰੀ ਆ ਉਹ ਘਰ ਤੋਂ ਬਾਹਰ ਹੀ ਰੱਖਾਂ। ਉਸ ਤੋਂ ਬਾਅਦ ਉਹਨੇ ਹੌਲੀ ਹੌਲੀ ਜਿਹੜੀ ਬਾਜ ਨਾਲ ਦੋਸਤੀ ਘਟਾਉਣੀ ਘਟਾਉਣੀ ਸਟਾਰਟ ਕਰਤੀ। ਅਤੇ ਹੁਣ ਵਿਆਹ ਹੋ ਗਿਆ ਜਸਵਿੰਦਰ ਸਿੰਘ ਦਾ ਅਮਨ ਕੌਰ ਨਾਲ ਅਤੇ ਵਿਆਹ ਹੋਇਆ ਵਧੀਆ। ਅਤੇ ਜਦੋਂ ਮਤਲਬ ਵੀ ਉਹਨੇ ਘਰ ਚਾਰ ਸਾਲ ਹੋ ਗਏ, ਤਿੰਨ ਸਾਲ ਹੋ ਗਏ ਵੀ ਉਹਦੇ ਜਵਾਕ ਕੋਈ ਨਹੀਂ ਹੋਇਆ ਅਤੇ ਬਹੁਤ ਉਦਾਸ ਰਹਿੰਦਾ ਸੀਗਾ। ਅਤੇ ਇੱਕ ਦਿਨ ਨਾ ਇਹਨੂੰ ਰਾਹ 'ਚ ਜਾਂਦੇ ਨੂੰ ਬਾਜ ਸਿੰਘ ਟੱਕਰਦਾ, ਉਹਦਾ ਪੁਰਾਣਾ ਯਾਰ ਦੋਸਤ। ਉਦੋਂ ਟੱਕਰਦਾ ਅਤੇ ਉਹਨੂੰ ਗੱਲ ਸਾਂਝੀ ਕਰਦਾ ਉਹਦੇ ਨਾਲ, ਅਤੇ ਉਹ ਕਹਿੰਦਾ ਵੀ ਹਜੇ ਤੱਕ ਸਾਡੇ ਕੋਈ ਔਲਾਦ ਨਹੀਂ ਹੋਈ ਅਤੇ ਵੀ ਤਾਂ ਕਰਕੇ ਮੈਂ ਪਰੇਸ਼ਾਨ ਰਹਿੰਦਾ ਗਾ। ਫਿਰ ਬਾਜ ਸਿੰਘ ਉਹਨੂੰ ਮਤਲਬ ਇਹ ਕਹਿੰਦਾ ਗਾ ਵੀ ਤੂੰ ਨਾ ਦਰਗਾਹ 'ਤੇ ਜਾਇਆ ਕਰ, ਵੀ ਇੱਥੇ ਪੀਰਾਂ ਦੀ ਦਰਗਾਹ ਲੱਗਦੀ ਆ, ਉੱਥੇ ਹਰ ਵੀਰਵਾਰ ਨੂੰ ਤੂੰ ਮੱਥਾ ਟੇਕ ਕੇ ਆਇਆ ਕਰ ਅਤੇ ਅੱਲਾ ਆਪੇ ਤੈਨੂੰ ਬੱਚਾ ਦਊਗਾ, ਹਰ ਵੀਰਵਾਰ ਜਾਣਾ ਪਊਗਾ ਤੈਨੂੰ। ਅਤੇ ਇਸ ਤੋਂ ਬਾਅਦ ਉਹ ਜਸਵਿੰਦਰ ਸਿੰਘ ਘਰੇ ਆਉਂਦਾ ਗਾ, ਘਰੇ ਆ ਕੇ ਇਹ ਗੱਲ ਸਾਂਝੀ ਕਰਦਾ ਅਮਨ ਕੌਰ ਨਾਲ। ਅਮਨ ਕੌਰ ਨੂੰ ਪੁੱਛਦਾ ਵੀ ਹੁਣ ਦੱਸ ਕਿਵੇਂ ਕਰਕੇ, ਮੇਰੇ ਜਿਹੜਾ ਦੋਸਤ ਸੀ ਪੁਰਾਣਾ ਉਹਨੇ ਮੈਨੂੰ ਇਹ ਗੱਲ ਆਖੀ ਹੈ ਵੀ ਤੂੰ ਆਪਦੀ ਘਰ ਵਾਲੀ ਨੂੰ ਨਾਲ ਲੈ ਕੇ ਦਰਗਾਹ 'ਤੇ ਜਾਇਆ ਕਰ ਹਰ ਵੀਰਵਾਰ। ਅਤੇ ਉਹ ਘਰ ਵਾਲੀ ਕਹਿੰਦੀ ਮੈਂ ਤਾਂ ਕਦੇ ਗਈ ਨਹੀਂ ਦਰਗਾਹ 'ਤੇ। ਅਤੇ ਜਸਵਿੰਦਰ ਸਿੰਘ ਕਹਿੰਦਾ ਮੈਂ ਵੀ ਨਹੀਂ ਗਿਆ ਕਦੇ ਦਰਗਾਹ 'ਤੇ, ਅਤੇ ਆਪਾਂ ਨੂੰ ਕੀ ਪਤਾ ਉੱਥੇ ਜਾ ਕੇ ਕੀ ਕੁਛ ਕਰਨਾ ਹੁੰਦਾ ਗਾ। ਅਤੇ ਫਿਰ ਇਹ ਕਹਿੰਦਾ ਮੈਂ ਨਾ ਇੱਕ ਦਿਨ ਬਾਜ ਸਿੰਘ ਨੂੰ ਘਰ ਲੈ ਕੇ ਆਊਂਗਾ। ਹੁਣ ਬਾਜ ਸਿੰਘ ਆਉਂਦਾ ਜਸਵਿੰਦਰ ਸਿੰਘ ਦੇ ਘਰੇ।
ਜਦੋਂ ਉਹ ਘਰੇ ਆਉਂਦਾ ਗਾ ਅਤੇ ਉਹ ਅਮਨ ਨੂੰ ਦੇਖਦਾ ਗਾ, ਅਮਨ ਦੇਖਣ ਨੂੰ ਬਹੁਤ ਸੋਹਣੀ ਸੀਗੀ, ਅਤੇ ਜਦੋਂ ਬਾਜ ਸਿੰਘ ਉਹ ਦੇਖਦਾ ਅਤੇ ਉਹਦੀ ਬਾਜ ਸਿੰਘ ਦੀ ਜਿਹੜੀ ਉਲਟਣ ਨਿਗਾਹ ਉਸ ਅਮ ਉਸੇ ਦਿਨ ਅਮਨ 'ਤੇ ਪੈ ਜਾਂਦੀ ਹੈਗੀ। ਅਤੇ ਪਰ ਉਦੋਂ ਬੋਲਦਾ ਨਹੀਂ ਗਾ, ਕਿਉਂਕਿ ਜਿਹੜੀ ਦ ਯਾਰੀ ਦੋਸਤੀ ਹੁੰਦੀ ਬਹੁਤ ਗੂੜ੍ਹੀ ਹੁੰਦੀ ਜਸਵਿੰਦਰ ਸਿੰਘ ਦੀ ਅਤੇ ਬਾਜ ਸਿੰਘ ਦੀ। ਅਤੇ ਉਦੋਂ ਕੁਛ ਨਹੀਂ ਕਹਿੰਦਾ ਅਤੇ ਉਹ ਸਾਰੀ ਗੱਲਬਾਤ ਦੱਸ ਦਿੰਦਾ ਵੀ ਇੱਦਾਂ ਦਾ ਦਰਗਾਹ 'ਤੇ ਜਾਣ ਨਾਲ ਉਹ ਹੋ ਜਾਂਦਾ ਵੀ ਮੈਂ ਤੁਹਾਨੂੰ ਲੈ ਜਾਇਆ ਕਰੂੰਗਾ। ਅਤੇ ਫਿਰ ਇਹ ਤੋਂ ਬਾਅਦ ਹਰ ਵੀਰਵਾਰ ਮਤਲਬ ਇਹਨਾਂ ਨੇ ਦਰਗਾਹ 'ਤੇ ਜਾਣਾ ਸਟਾਰਟ ਕਰਤਾ ਅਤੇ ਕੁਦਰਤੀ ਰੱਬ ਦੀ ਮਿਹਰ ਹੋਈ ਅਤੇ ਇਹਨਾਂ ਦੇ ਜੁੜਵੇ ਬੱਚੇ ਹੋ ਗਏ, ਜਿਹੜੇ ਸਾਢੇ ਤਿੰਨ ਸਾਲ 'ਚ ਨਹੀਂ ਹੋਏ, ਹੁਣ ਉਹ ਕੁਝ ਕੁ ਸਾਲਾਂ ਮਤਲਬ ਇੱਕ ਸਾ ਇੱਕ ਸਾਲ 'ਚ ਵਿੱਚ ਵਿੱਚ ਉਹਨਾਂ ਦੇ ਜਵਾਕ ਹੋ ਗਿਆ, ਜੁੜਵੇ ਜ ਕੁੜੀ ਮੁੰਡਾ ਹੋ ਗਏ ਦੋਵੇਂ। ਅਤੇ ਉਸ ਤੋਂ ਬਾਅਦ ਇਹ ਮੰਨਣ ਲੱਗ ਗਏ ਵੀ ਦਰਗਾਹ 'ਤੇ ਜਾਣ ਨਾਲ ਇਹ ਸਭ ਕੁਛ ਹੁੰਦਾ। ਉਹਨਾਂ ਨੇ ਲੋਕਾਂ ਨੂੰ ਵੀ ਕਿਹਾ, ਜਿਹੜੀਆਂ ਕੁੜੀਆਂ ਬੁੜੀਆਂ ਨੂੰ ਇਹ ਕਹਿੰਦੀਆਂ ਸੀਗੀਆਂ ਵੀ ਤੂੰ ਬਾਜ ਰਹੀ ਆ, ਤੂੰ ਬਾਜ ਆ, ਤੂੰ ਬਾਜ ਆ, ਅਤੇ ਉਹਨਾਂ ਨੂੰ ਵੀ ਅਮਨ ਨੇ ਦੱਸਿਆ ਵੀ ਹਾਂ ਮੇਰੇ ਆਹ ਹੋ ਗਿਆ ਬੱਚਾ, ਮੈਂ ਕੋਈ ਬਾਜ ਨਹੀਂ ਸੀਗੀ। ਅਤੇ ਹੁਣ ਮਤਲਬ ਇੱਕ ਇੱਕ ਗੱਲ ਕਹਿੰਦੀ ਹੈ ਜਸ ਜਸਵਿੰਦਰ ਸਿੰਘ ਅਤੇ ਅਮਨ ਕੌਰ, ਸੱਚ ਅਮਨ ਕੌਰ ਜੋ ਉਹਨੂੰ ਬਾਜ ਸਿੰਘ ਨੂੰ ਕਹਿੰਦੀ ਵੀ ਤੂੰ ਜੋ ਮੰਗ ਮੰਗੇਗਾ ਮੈਂ ਤੈਨੂੰ ਉਹੀ ਦੇ ਦੂੰਗੀ, ਵੀ ਤੂੰ ਜੋ ਚਾਹਵੇਂਗਾ ਉਹੀ ਤੈਨੂੰ ਮਿਲ ਜੂਗਾ, ਅਤੇ ਤੂੰ ਸਾਡੀ ਜਿਹੜੀ ਮਨੋਕਾਮਨਾ ਪੂਰੀ ਕੀਤੀ ਆ, ਮੈਨੂੰ ਔਲਾਦ ਦਾ ਸੁੱਖ ਹੋਇਆ ਤੇਰੇ ਕਰਕੇ, ਤੇਰੇ ਕਰਕੇ ਅਸੀਂ ਦਰਗਾਹ 'ਤੇ ਗਏ, ਤੇਰੇ ਕਰਕੇ ਸਭ ਕੁਛ ਹੋਇਆ ਗਾ, ਵੀ ਤੂੰ ਜੋ ਮੰਗੇਗਾ ਉਹੀ ਦਊਂਗਾ। ਫਿਰ ਬਾਜ ਸਿੰਘ ਉੱਥੇ ਕਹਿੰਦਾ ਵੀ ਤੂੰ ਮੈਂ ਜੋ ਕੁਛ ਮੰਗੇਗਾ ਭਾਬੀ ਦੇਂਗੀ? ਉਹ ਕਹਿੰਦੀ ਹਾਂ ਦਊਂਗੀ। ਅਤੇ ਉਸ ਤੋਂ ਬਾਅਦ ਫਿਰ ਉਹ ਕਹਿੰਦਾ ਠੀਕ ਆ, ਜਿੱਦਾਂ ਜਦੋਂ ਟਾਈਮ ਆਇਆ ਮੈਂ ਤੈਨੂੰ ਆਪੇ ਦੱਸ ਦੂੰਗਾ। ਅਤੇ ਹੁਣ ਮਤਲਬ ਕਾਫੀ ਦਿਨ ਟੱਪ ਜਾਂਦੇ ਹੈਗੇ, ਇੱਕ ਦਿਨ ਆਉਂਦਾ ਗਾ ਜਦੋਂ ਜਸਵਿੰਦਰ ਸਿੰਘ ਘਰੇ ਨਹੀਂ ਹੁੰਦਾ ਗਾ ਅਤੇ ਕਬੂਤਰਾਂ ਦੀ ਬਾਜੀ ਛੱਡਣ ਗਿਆ ਹੋਇਆ ਹੁੰਦਾ, ਅਤੇ ਉਦੋਂ ਬਾਜ ਸਿੰਘ ਉਹਨਾਂ ਦੇ ਘਰੇ ਆਉਂਦਾ, ਅਮਨ ਕੌਰ ਨੂੰ ਆ ਕੇ ਕਹਿੰਦਾ ਵੀ ਜਸਵਿੰਦਰ ਸਿੰਘ, ਉਹ ਕਹਿੰਦੀ ਵੀ ਇਹ ਤਾਂ ਹੈ ਨਹੀਂ ਘਰੇ, ਘਰ ਤੋਂ ਬਾਹਰ ਗਏ ਹੋਏ ਆ। ਅਤੇ ਫਿਰ ਇਹ ਅਮਨ ਨੂੰ ਕਹਿੰਦਾ ਗਾ ਵੀ ਮੈਂ ਜੋ ਕੁਛ ਮੰਗਣਾ ਉਹ ਤੂੰ ਦੇਣਾ ਕਿ ਨਹੀਂ? ਫਿਰ ਇਹ ਕਹਿੰਦੇ, ਅਮਨ ਕਹਿੰਦੀ ਵੀ ਦੱਸ ਤੂੰ ਮੰਗੇਗਾ ਕੀ ਮੰਗ। ਇਹ ਕਹਿੰਦਾ ਵੀ ਮੈਂ ਤਾਂ ਤੈਨੂੰ ਚਾਹੁੰਦਾ ਗਾ, ਵੀ ਮੈਂ ਤਾਂ ਤੈਨੂੰ ਤੇਰੇ ਨਾਲ ਜਿਹੜਾ ਆਪਦਾ ਰਿਸ਼ਤਾ ਬਣਾਉਣਾ ਚਾਹੁੰਦਾ ਗਾ। ਅਤੇ ਅਮਨ ਗੁੱਸੇ 'ਚ ਬੋਲੀ ਉਹਨੂੰ, ਲੜੀ, ਕਾਫੀ ਲੜੀ। ਅਤੇ ਫਿਰ ਕਹਿੰਦਾ ਵੀ ਜੇ ਤੈਨੂੰ ਇਹ ਤਾਂ ਤੂੰ ਮਤਲਬ ਵਾਅਦਾ ਕੀਤਾ ਸੀਗਾ ਵੀ ਮੈਨੂੰ ਵੀ ਮੈਂ ਤੈਨੂੰ ਦਊਂਗੀ ਜੋ ਕੁਛ ਮੰਗੇਗਾ, ਅਤੇ ਹੁਣ ਤੂੰ ਮੁੱਕਰਦੀ ਆ ਮੁੱਕਰਦਾ ਗਾ। ਫਿਰ ਉਹ ਕਹਿੰਦਾ ਵੀ ਬਾਜ ਬਾਜ ਸਿੰਘ ਕਹਿੰਦਾ ਵੇਖ ਲਓ ਭਾਬੀ, ਅਤੇ ਕਈ ਵਾਰ ਪਾਪ ਵੀ ਲੱਗ ਜਾਂਦਾ ਗਾ, ਮਤਲਬ ਵੀ ਉਹਨੂੰ ਡਰਾ ਤਾ ਸੀਗਾ ਅਮਨ ਕੌਰ ਨੂੰ। ਉਹ ਇਹ ਅਮਨ ਕੌਰ ਨੇ ਵੀ ਇਹ ਸੋਚਿਆ ਵੀ ਹੁਣ ਇਹਦੇ ਕਰਕੇ ਦਰਗਾਹ 'ਤੇ ਗਈ ਮੈਂ, ਦਰਗਾਹ 'ਤੇ ਸਾਡੇ ਬੱਚੇ ਹੋਏ, ਅਤੇ ਜੇ ਕਈ ਵਾਰ ਪਾਪ ਲੱਗ ਗਿਆ ਫਿਰ ਮੈਨੂੰ ਵੀ ਮੈਂ ਇਹਦੀ ਜੇ ਸ਼ਰਤ ਨਾ ਮੰਨੀ। ਅਤੇ ਉਸ ਤੋਂ ਬਾਅਦ ਇਹਨਾਂ ਦੀ ਗੱਲਬਾਤ ਸਟਾਰਟ ਹੋ ਜਾਂਦੀ ਹੈਗੀ। ਗੱਲਬਾਤ ਸਟਾਰਟ ਹੁੰਦੀ ਹੈ ਜਦੋਂ ਜਸਵਿੰਦਰ ਸਿੰਘ ਘਰੇ ਨਹੀਂ ਹੁੰਦਾ, ਇਹ ਬਾਜ ਸਿੰਘ ਉਹਨਾਂ ਦੇ ਘਰੇ ਜਾਂਦਾ ਗਾ ਅਮਨ ਦੇ, ਅਤੇ ਉਹਦੇ ਨਾਲ ਜਿਹੜੇ ਸੰਬੰਧ ਬਣਾਉਣੇ ਵੀ ਸਟਾਰਟ ਕਰਤੇ ਸੀਗੇ। ਹੁਣ ਕਾਫੀ ਮਤਲਬ ਸੰਬੰਧ ਬਣਨ ਲੱਗ ਗਏ ਇਹਨਾਂ ਦੋਨਾਂ ਦੇ। ਬਾਜ ਸੀਗਾ ਜਿਹੜਾ ਹੱਟਾ ਕੱਟਾ ਬੰਦਾ ਸੀਗਾ ਅਤੇ ਅਮਨ ਕੌਰ ਨੂੰ ਬਾਜ ਸਿੰਘ ਦਾ ਚਸਕਾ ਪੈ ਗਿਆ ਸੀਗਾ। ਅਤੇ ਹੁਣ ਦਿਨ ਆਉਂਦਾ ਗਾ ਪੰਦਰਾਂ ਮਾਰਚ ਦੋ ਹਜ਼ਾਰ ਉੱਨੀ, ਮਲੇਰਕੋਟਲੇ ਦੀਆਂ ਸੜਕਾਂ 'ਤੇ ਇੱਕ ਪੁਲਿਸ ਨੂੰ ਲਾਸ਼ ਮਿਲਦੀ ਹੈਗੀ। ਲਾਸ਼ ਮਿਲਦੀ ਹੈ, ਜਦੋਂ ਲਾਸ਼ ਦੀ ਸ਼ਨਾਖਤੀ ਕਰਦੀ ਹੈਗੀ ਪੁਲਿਸ, ਕੁਛ ਨਹੀਂ ਪਤਾ ਲੱਗਦਾ ਵੀ ਕਿਹਦੀ ਲਾਸ਼ ਹੈਗੀ। ਅਤੇ ਇਸ ਤੋਂ ਬਾਅਦ ਮਤਲਬ ਵੀ ਦੋ ਤਿੰਨ ਦਿਨ ਟੱਪ ਜਾਂਦੇ ਆ, ਜਦੋਂ ਇੱਕ ਮਿਸਿੰਗ ਰਿਪੋਰਟ ਲਿਖਾਉਂਦੀ ਹੈਗੀ ਅਮਨ ਕੌਰ ਨੂੰ ਵੀ ਮੇਰਾ ਘਰ ਵਾਲਾ ਜਿਹੜਾ ਗੁੰਮ ਹੋ ਗਿਆ। ਅਤੇ ਉਹ ਤੋਂ ਬਾਅਦ ਅਮਨ ਕੌਰ ਨੂੰ ਬੁਲਾਇਆ ਜਾਂਦਾ ਗਾ ਜਿਹੜੀ ਲਾਸ਼ ਦੀ ਸ਼ਨਾਖਤੀ ਕਰਨ ਵਾਸਤੇ, ਅਤੇ ਉਹ ਜਦੋਂ ਲਾਸ਼ ਨੂੰ ਦੇਖਦੀ ਹੈਗੀ, ਉਹ ਲਾਸ਼ ਹੁੰਦੀ ਹੈ ਜਸਵਿੰਦਰ ਸਿੰਘ ਦੀ।
ਹੁਣ ਤੁਸੀਂ ਸੋਚਦੇ ਹੋਵੋਗੇ ਜਸਵਿੰਦਰ ਸਿੰਘ ਨੂੰ ਕਿਹਨੇ ਮਾਰਤਾ? ਅਤੇ ਉਹ ਤੋਂ ਬਾਅਦ ਉਹ ਰੋਣ ਲੱਗ ਜਾਂਦੀ ਉੱਚੀ ਉੱਚੀ ਅਮਨ ਕੌਰ, ਜੋ ਕੁਛ ਮਤਲਬ ਡਰਾਮਾ ਕਰਦੀਆਂ ਹੁੰਦੀਆਂ ਬੁੜੀਆਂ, ਉਹ ਕਰਨ ਲੱਗ ਗਈ ਸੀਗੀ। ਅਤੇ ਫਿਰ ਉਹ ਤੋਂ ਬਾਅਦ ਹੌਲੀ ਹੌਲੀ ਪੁਲਿਸ ਨੂੰ ਪਤਾ ਭੇਦ ਖੁੱਲ੍ਹਣੇ ਲੱਗ ਗਏ। ਅਮਨ ਕੌਰ ਦਾ ਜਿਹੜਾ ਬੈਕਗਰਾਊਂਡ ਫਰੋਲਿਆ ਪੁਲਿਸ ਨੇ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਇਹਦੀ ਗੱਲਬਾਤ ਸੀਗੀ ਬਾਜ ਨਾਮ ਦੇ ਬੰਦੇ ਨਾਲ ਸੀਗੀ, ਜੋ ਜਸਵਿੰਦਰ ਸਿੰਘ ਦਾ ਮਤਲਬ ਪੁਰਾਣਾ ਦੋਸਤ ਸੀਗਾ। ਅਤੇ ਆਂਢ ਗੁਆਂਢ ਦੇ ਲੋਕਾਂ ਨੇ ਵੀ ਆਖਿਆ, ਜਦੋਂ ਜਸਵਿੰਦਰ ਸਿੰਘ ਘਰੇ ਨਹੀਂ ਹੁੰਦਾ ਸੀਗਾ, ਬਾਜ ਸਿੰਘ ਅਕਸਰ ਅਮਨ ਕੋਲ ਆਉਂਦਾ ਅਤੇ ਮਤਲਬ ਜਿਹੜੇ ਇਹਨਾਂ ਦੇ ਸੰਬੰਧ ਵੀ ਬਣ ਗਏ ਸੀਗੇ। ਅਤੇ ਹੁਣ ਜਿਹੜੀ ਸਿੱਧਾ ਸ਼ੱਕ ਜਾਂਦਾ ਸੀਗਾ ਅਮਨ ਕੌਰ 'ਤੇ। ਫਿਰ ਉਸ ਤੋਂ ਬਾਅਦ ਅਮਨ ਕੌਰ ਨੂੰ ਪੁਲਿਸ ਬੁਲਾਉਂਦੀ ਹੈਗੀ ਅਤੇ ਜਦੋਂ ਦੋ ਡੰਡੇ ਬੋਲਦੀ ਆ, ਫਿਰ ਦੱਸ ਦਿੰਦੀ ਆ ਸਾਰਾ ਕੁਛ ਸੱਚ। ਉਹ ਕਹਿੰਦੀ ਹਾਂ ਵੀ ਮੈਨੂੰ ਜਿਹੜੇ ਬਾਜ ਸਿੰਘ ਦੇ ਪਿਆਰ 'ਚ ਪੈ ਗਈ ਸੀਗੀ ਮੈਂ, ਅਤੇ ਮੈਨੂੰ ਉਹਦੇ ਬਿਨਾਂ ਰਹਿ ਨਹੀਂ ਜਾਂਦਾ ਸੀਗਾ, ਅਤੇ ਜਸਵਿੰਦਰ ਸਿੰਘ ਨੂੰ ਮੇਰੇ ਬਾਰੇ ਪਤਾ ਲੱਗ ਗਿਆ ਸੀ ਵੀ ਇਹ ਬਾਜ ਨੂੰ ਮਿਲਦੀ ਹੈਗੀ। ਅਤੇ ਉਹ ਤੋਂ ਬਾਅਦ ਕਹਿੰਦੀ ਮੈਂ ਇਹਦੇ ਨਾਲ ਸਾਡੀ ਕਾਫੀ ਲੜਾਈ ਝਗੜਾ ਹੋਇਆ ਘਰ 'ਚ, ਅਤੇ ਉਸ ਤੋਂ ਬਾਅਦ ਮੈਂ ਕਹਿੰਦੀ ਆਪਦੇ ਜਵਾਕਾਂ ਨੂੰ ਚੱਕ ਕੇ ਪੇਕੇ ਜਾ ਵੜੀ। ਪੇਕੇ ਜਾ ਕੇ ਕਹਿੰਦੀ ਮੈਂ ਫੇਰ ਸੋਚਿਆ ਵੀ ਇੱਕ ਵਾਰੀ ਮੈਂ ਦੇਖ ਲਾਂ ਵੀ ਕਿਵੇਂ ਕਰਨਾ ਗਾ। ਫਿਰ ਉਹ ਕਹਿੰਦੀ ਮੈਂ ਅਮਨ ਕੌਰ ਕਹਿੰਦੀ ਮੈਂ ਇਹ ਸੋਚਿਆ ਵੀ ਹੁਣ ਜਿਹੜਾ ਰਾਹ ਦਾ ਰੋੜਾ ਬਣਦਾ ਸਾਡੇ ਜਸਵਿੰਦਰ ਸਿੰਘ ਹੀ ਬਣਦਾ ਗਾ, ਵੀ ਮੈਂ ਸਿੱਧਾ ਬਾਜ ਸਿੰਘ ਨੂੰ ਫੋਨ ਲਾਇਆ। ਮੈਂ ਬਾਜ ਸਿੰਘ ਨੂੰ ਇਹ ਗੱਲ ਆਖੀ, ਜੇ ਤੂੰ ਮੈਨੂੰ ਪਿਆਰ ਕਰਦਾ ਤਾਂ ਜਿਹੜਾ ਆਪਣੇ ਰਾਹ ਦਾ ਰੋੜਾ ਜਸਵਿੰਦਰ ਸਿੰਘ ਮੇਰੇ ਘਰ ਵਾਲਾ, ਉਹਨੂੰ ਹਟਾਉਣਾ ਪਊਗਾ। ਜਸਵਿੰਦਰ ਸਿੰਘ ਤਾਂ ਤਿਆਰ ਹੀ ਸੀਗਾ, ਕਿਉਂਕਿ ਉਹ ਮਤਲਬ ਸੋਹਣੀ ਸੀਗੀ, ਤਾਂ ਕਰਕੇ ਉਹ ਪਿਆਰ 'ਚ ਪਿਆ ਹੋਇਆ ਸੀਗਾ ਅਮਨ ਕੌਰ ਦੇ। ਅਤੇ ਉਸ ਤੋਂ ਬਾਅਦ ਪਿਆਰ ਨਾਲ ਉਹ ਕਹਿੰਦਾ ਮੈਂ ਹਾਂ ਮੈਂ ਹਟਾ ਦੂੰਗਾ। ਅਤੇ ਫਿਰ ਇਹ ਦਿਨ ਆਉਂਦਾ ਜਿਹੜਾ ਪੰਦਰਾਂ ਮਾਰਚ, ਉਸ ਦਿਨ ਉਹਦੇ ਸੱਟ ਮਾਰ ਕੇ ਉਹਨੂੰ ਉੱਥੇ ਮਾਰ ਕੇ ਸੱਟ ਜਾਂਦਾ ਹੈਗਾ ਜਸਵਿੰਦਰ ਸਿੰਘ। ਉਸ ਤੋਂ ਬਾਅਦ ਜਸਵਿੰਦਰ ਸਿੰਘ ਨੂੰ ਪੁਲਿਸ ਚੱਕ ਕੇ ਲਿਆਉਂਦੀ ਹੈਗੀ। ਉਹ ਵੀ ਸਾਰਾ ਕੁਛ ਮੰਨ ਜਾਂਦਾ। ਉਹ ਕਹਿੰਦਾ ਵੀ ਹਾਂ, ਮੈਨੂੰ ਜਿਹੜੀ ਆਦਤ ਪੈ ਗਈ ਸੀਗੀ ਅਮਨ ਕੌਰ ਦੀ, ਇਹ ਸੋਹਣੀ ਬਹੁਤ ਸੀਗੀ ਅਤੇ ਤਾਂ ਮੇਰੇ ਮੈਂ ਇਹਦੇ ਬਿਨਾਂ ਰਹਿ ਨਹੀਂ ਸਕਦਾ ਸੀਗਾ, ਤਾਂ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਹੁਣ ਅਮਨ ਕੌਰ ਅਤੇ ਜਸਵਿੰਦਰ ਸਿੰਘ ਜੇਲ੍ਹ 'ਚ ਆ ਦੋ ਹਜ਼ਾਰ ਉੱਨੀ ਤੋਂ, ਅਤੇ ਜਿਹੜੇ ਉਹਨਾਂ ਦੇ ਜੁੜ ਜੁੜਵਾ ਬੱਚੇ ਹੋਏ ਸੀਗੇ, ਉਹ ਹੁਣ ਰੁਲ ਰਹੇ ਹੈਗੇ। ਹੁਣ ਜਿਹੜੀਆਂ ਮੇਰੇ ਕਹਾਣੀ ਸੁਣਾਉਣ ਦਾ ਮਕਸਦ ਇਹੀ ਹੁੰਦਾ ਵੀ ਜਿਹੜੇ ਲੋਕ ਜਿਹੜੇ ਸਮਝ ਸਕਦੇ ਸਮਝ ਜਾਣ ਵੀ ਇਹ ਜਿਹੇ ਕੰਮ ਦਾ ਨਤੀਜਾ ਮਾੜਾ ਹੀ ਹੁੰਦਾ ਗਾ, ਆਪਦੇ ਜਵਾਕ ਰੁਲ ਜਾਂਦੇ ਹੈਗੇ। ਧੰਨਵਾਦ ਅੱਜ ਦੀ।